शुरू होता है अब।
ਸੰਗਰੂਰ ਦਾ ਮਾਨਵਪ੍ਰੀਤ ਸਿੰਘ ਨੌਜਵਾਨ, ਜੋ ਕਿ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਪਹੁੰਚਿਆ ਹੈ ਤੇ ਮਸ਼ਹੂਰ ਫਿਲਮੀ ਅਭਿਨੇਤਾ ਅਮਿਤਾਭ ਬੱਚਨ ਦੇ ਨਾਲ ਸਵਾਲ ਜਵਾਬ ਹੋਏ ਨੇ। ਇਸ ਮੌਕੇ ਅਮਿਤਾਭ ਬੱਚਨ ਨੇ ਖੂਬ ਪ੍ਰਸ਼ੰਸਾ ਕੀਤੀ ਹੈ। ਇਸ ਨੇ ਪੱਚੀ ਲੱਖ ਰੁਪਏ ਦੀ ਰਾਸ਼ੀ ਵੀ ਜਿੱਤੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ 'ਚ ਖੁਸ਼ੀ ਦੀ ਲਹਿਰ ਹੈ। ਇਸ ਸੰਬੰਧੀ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਾਨਵਪ੍ਰੀਤ ਦੇ ਮਾਤਾ ਦਾ ਇਹ ਕਹਿਣਾ ਹੈ ਕਿ ਸਾਡਾ ਪੁੱਤਰ ਸ਼ੁਰੂ ਤੋਂ ਹੀ ਬੜਾ ਇੰਟੈਲੀਜੈਂਟ ਹੈ, ਜਿਸ ਦੀ ਰੁਚੀ ਅਜਿਹੇ ਕੰਮਾਂ ਦੇ ਵਿੱਚ ਸ਼ੁਰੂ ਤੋਂ ਹੈ। ਉਸਨੇ ਆਈਏਐਸ ਦਾ ਟੈਸਟ ਵੀ ਦਿੱਤਾ, ਪਰ ਉਸ ਵਿੱਚ ਕਲੀਅਰ ਨਹੀਂ ਹੋ ਸਕਿਆ, ਜਿਸ ਤੋਂ ਬਾਅਦ ਉਸਨੇ ਬੈਂਕ ਦੇ ਵਿੱਚ ਨੌਕਰੀ ਜੁਆਇਨ ਕਰ ਲਈ, ਜੋ ਕਿ ਇਸ ਸਮੇਂ ਲਖਨਊ ਦੇ ਵਿੱਚ ਨੌਕਰੀ ਕਰ ਰਿਹਾ ਹੈ। ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਸਾਡੇ ਬੱਚੇ ਤੇ ਬੜਾ ਮਾਣ ਹੈ, ਜਿਸ ਦੇ ਕਾਰਨ ਸਾਨੂੰ ਦੇਸ਼ ਵਿਦੇਸ਼ ਦੇ ਵਿੱਚ ਵਧਾਈਆਂ ਦੇ ਫੋਨ ਆ ਰਹੇ ਨੇ ਤੇ ਪਰਿਵਾਰਕ ਮੈਂਬਰਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ। ਦੱਸ ਦਈਏ ਕਿ ਮਾਨਵਪ੍ਰੀਤ ਸਿੰਘ ਦਿੜ੍ਹਬਾ ਦੇ ਪਿੰਡ ਖੇਤਲਾ ਦਾ ਰਹਿਣ ਵਾਲਾ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਹੀ ਬਾਹਰ ਰਹਿ ਰਿਹਾ ਹੈ।
कनाडा या D Black Forest Germany.
Sir, ये जी सेवन अभी हाल ही में हुआ था। आप ऑप्शन लॉक कर दीजिए। ऑप्शन सी है सर इसका, कानानास्किस, कनाडा।
सी पे कनाडा लगाने के लिए। Is the right answer, well done. दो लाख रुपए जीत लिया आपने।
दिखाता हूँ सर आपको, ये देखिए सर।
वाह।
और बड़ा सिंपल सर, सबसे पहले मैं फैमिली मैन हूँ, बैकग्राउंड में फैमिली मैन, पंजाबी हैं सर, सारे इकट्ठा रहते हैं हम लोग।
साइकिल, बाइसाइकिल।
और आप जानते ही हैं सर, पंजाबी किस तरीके से रहते हैं पूरे एक्सटेंडेड फैमिली में।
एक और पेज खोल देते हैं।
अच्छा sir.
Live life king size, ਪੰਜਾਬੀਆਂ ਦੀ ਬੈਟਰੀ ਔਨ ਰਹਿੰਦੀ ਹੈ।
Don't know, but ये हमेशा चार्ज रहती है सर। जिंदगी में सर घूमता रहता हूँ मैं, जब भी मौका मिले, जहाँ भी मौका मिले, जैसा भी मौका मिले सर, मैं घूमता हूँ। और एक चीज़ और है सर, मैं फैमिली के साथ में घूमता हूँ। और सर राजस्थान मोटरसाइकिल मिल गया, मोटरसाइकिल से चले गए सर, साइकिल मिल गया, मैं तो साइकिल पर भी जाता हूँ सर। दो दो सौ किलोमीटर मैंने साइकिल पर किया है सर। ये है।
ਬਹੁਤ ਬਹੁਤ ਬੇਤਹਾਸ਼ਾ ਖੁਸ਼ੀ ਹੋਈ ਹੈ ਜੀ। ਸਭ ਤੋਂ ਵੱਡੀ ਗੱਲ ਹੋਈ ਉਹਦੀ ਦਮਦਾਰ ਐਂਟਰੀ ਤੇ। ਉਹਨੇ ਪੰਜਾਬੀਆਂ ਵਾਲੀ ਐਂਟਰੀ ਕੀਤੀ ਘੈਂਟ ਪੂਰੀ, ਮੁੱਛਾਂ ਤੇ ਹੱਥ ਰੱਖ ਕੇ ਉਹਨੇ ਦਿਖਾਤਾ ਵੀ ਅਸੀਂ ਪੰਜਾਬੀ ਹੁੰਨੇ ਆ, ਹਨਾ। ਤੇ ਸਾਰੇ ਦੇਸ਼ ਦੀ ਉਹ ਸੇਵਾ ਕਰ ਰਿਹਾ ਜੀ, ਕਿਉਂਕਿ ਜਿਹੜਾ ਉਹਦਾ ਬੈਂਕ ਆ, ਸੈਂਟਰ ਦੀ ਪੋਸਟ ਆ ਉਹਦੀ, ਉਹ ਸੇਵਕ ਆ ਕਿਸਾਨਾਂ ਦਾ। ਜੋ ਵੀ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਉਹਦੀਆਂ ਲਾਈਆਂ ਜਾਂਦੀਆਂ ਨੇ, ਉਹਨਾਂ ਨੂੰ ਪੂਰੀਆਂ ਕਰਦਾ ਗਾ। ਬਹੁਤ ਖੁਸ਼ੀ ਹੋਈ ਜੀ ਜਦੋਂ ਅਮਿਤਾਭ ਸਰ ਜੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਪੱਚੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਕਿ ਪੰਜੇ ਦੇ ਪੰਜ ਸਵਾਲਾਂ ਦੇ ਜਵਾਬ ਇੱਕਦਮ ਇੱਕੋ ਪਰਸਨ ਦੁਆਰਾ ਦਿੱਤੇ ਗਏ। ਹਾਂਜੀ, ਬਹੁਤ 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 ਲੋਕਾਂ ਨੇ ਖੁਸ਼ੀ ਮਨਾਈ ਹੈ ਜੀ। ਪਹਿਲੀ ਗੱਲ ਤਾਂ ਸਾਡੇ ਸੰਗਰੂਰ ਦਾ ਪਿੰਡ ਸਾਡਾ ਦਿ- ਅਹ ਦਿੜਬੇ ਦੇ ਕੋਲ ਆ ਜੀ ਖੇਤਲਾ, ਅਤੇ ਫਿਰ ਸਾਡੀ ਕਲੋਨੀ ਜੀ, ਸਾਡਾ ਪੰਜਾਬ ਜੀ, ਪੰਜਾਬ ਛੱਡੋ ਤੁਸੀਂ ਜੀ, ਕੈਨੇਡਾ, ਅਮੈਰੀਕਾ, ਕਿੱਥੋਂ ਕਿੱਥੋਂ ਵਧਾਈਆਂ ਨਹੀਂ ਆ ਰਹੀਆਂ। ਸਾਰੇ ਲੋਕ ਇੰਨੇ ਖੁਸ਼ ਨੇ ਬਹੁਤ ਜ਼ਿਆਦਾ। ਬਿਲਕੁਲ ਹੋ ਰਿਹਾ ਜੀ, ਉਹਦੀ ਮਿਹਨਤ 'ਤੇ ਮਾਣ ਮਹਿਸੂਸ ਹੋ ਰਿਹਾ, ਜੋ ਮਿਹਨਤ ਉਹ ਕਰ ਰਿਹਾ ਉਹਦੇ 'ਤੇ ਮਾਣ ਮਹਿਸੂਸ ਹੋ ਰਿਹਾ। ਇੱਕੋ ਵਾਰੀ ਟਰਾਈ ਕੀਤੀ ਸੀ ਉਹਨਾਂ ਨੇ ਪਹਿਲਾਂ ਕੋਵਿਡ ਦੇ ਦੌਰਾਨ, ਅਤੇ ਉਦੋਂ ਉਹਨਾਂ ਨੂੰ ਕਾਲ ਨਹੀਂ ਆਈ, ਇਕੱਲੀ ਫਸਟ ਕਾਲ ਆਈ ਸੀ ਕੇ ਵੀ ਸੀ ਦੀ, ਅਤੇ ਹੁਣ ਉਹਨਾਂ ਨੂੰ ਕਾਲ ਆਈ ਅਤੇ ਅਸੀਂ ਸਾਰੇ ਬਹੁਤ ਖੁਸ਼ ਸੀਗੇ ਕਿ ਕੇ ਵੀ ਸੀ ਤੋਂ ਕਾਲ ਆਈ ਹੈਗੀ।
ਕੋਈ ਸਾਡਾ ਬੇਟਾ ਬਹੁਤ ਮਿਹਨਤੀ ਹੈ, ਆਪਣੇ ਸੈਲਫ ਮੇਡ ਹੈ ਅਤੇ ਉਸ ਨਾਲ ਹੀ ਇਸਨੇ ਆਪਣਾ ਇਹ ਕੰਮ ਸ਼ੁਰੂ ਕੀਤਾ ਅਤੇ ਹੌਲੀ ਹੌਲੀ ਮਤਲਬ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਇਸ ਕੋਈ ਨਾ ਕੋਈ ਨਵੀਂ ਨਵੀਂ ਉਹ ਕਰਦਾ ਰਿਹਾ ਅਤੇ ਮਦਦ ਵੀ ਆਮ ਲੋਕਾਂ ਦੀ ਕਰਦੇ ਸੀਗੇ।
ਕੀ ਕੰਮ ਕਰਦੇ ਆ ਬੇਟਾ?
ਅਤੇ ਬੇਟਾ ਸਾਡਾ ਨਬਾਰਡ ਦੇ ਵਿੱਚ ਹੈ,
ਬੈਂਕ ਦੇ ਵਿੱਚ ਨੇ?
ਬੈਂਕ ਨਬਾਰਡ ਮੈਂ ਬੈਂਕ ਦੇ ਵਿੱਚ ਹੈ। ਅਤੇ ਉਹ ਹਾਲਾਤ ਸਾਡੇ ਥੋੜ੍ਹਾ ਜਿਹਾ ਜਦੋਂ ਹੁਣ ਐਂਟਰੀ ਹੋਈ, ਇੱਕ ਤਾਂ ਉਹਦੀ ਚੰਡੀਗੜ੍ਹ ਤੋਂ ਟਰਾਂਸਫਰ ਹੋ ਗਈ ਲਖਨਊ ਦੀ, ਅਤੇ ਇੱਕ ਇੱਕ ਉਹਦੀ ਮਿਸਿਸ ਥੋੜ੍ਹੀ ਜਿਹੀ ਬਿਮਾਰੀ ਹੈਗੀ ਅਤੇ ਇਸ 'ਚ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਉਹਨੂੰ ਇਫੈਕਟ ਹੋਇਆ ਅਤੇ ਪਰੰਤੂ ਉਹਨੇ ਛੱਡਿਆ ਨਹੀਂ ਵੀ ਨਹੀਂ, ਮੇਰੇ ਵਾਸਤੇ ਚਾਂਸ ਹੈ, ਮੈਂ ਇਹੀ ਪੈਸਾ ਆਪਣੀ ਵਾਈਫ ਦੇ ਮਤਲਬ ਇਲਾਜ 'ਤੇ ਲਾਊਂਗਾ ਜਾਂ ਫਿਰ ਉਹ ਉਹਨੇ ਪੂਰਾ ਆਪਦੀ ਉਹਦੀ ਵਾਈਫ ਨੇ ਵੀ ਉਹਦਾ ਪੂਰਾ ਸਪੋਰਟ ਕੀਤਾ। ਹੁਣ ਉਹ ਪੂਰੇ ਖੁਸ਼ ਹੈ। ਦੇਖੋ ਤੁਸੀਂ ਉਹਨੂੰ ਜਦੋਂ ਸ਼ੋਅ ਦੇਖੋ ਦੇਖਦੇ ਹੋ ਤਾਂ ਪਤਾ ਲੱਗਦਾ ਇਹ ਬੰਦਾ ਉਹਨੇ ਉਹਦੇ ਕੋਈ ਉਸ ਵਾਲਾ ਤਾਂ ਇੰਪਰੈਸ਼ਨ ਹੈ ਹੀ ਨਹੀਂ ਸੀ ਵੀ ਉਹ ਹੋ ਜੂ। ਉਹ ਹਮੇਸ਼ਾ ਖੁਸ਼ ਹੋ ਕੇ ਅਤੇ ਲੀਜ਼ਰ ਦੇ ਤੌਰ 'ਤੇ ਆਪਣੇ ਜਿਹੜਾ ਗੱਲ ਕਰਦਾ ਸੀ ਅਤੇ ਉਹੀ ਉਹਦੇ ਉਹ ਕਰਦਾ ਸੀ। ਹਾਂ, ਹੁਣ ਤਾਂ ਸਰ ਬਣ ਪਹਿਚਾਣ ਬਣ ਗਈ, ਸ ਸੰਗਰੂਰ ਦਾ ਬਣ ਗਿਆ, ਸਾਡੇ ਪਿੰਡ ਦਾ ਬਣ ਗਿਆ ਅਤੇ ਸਾਡੇ ਕਲੋਨੀ ਦਾ ਵੀ ਬਣ ਗਿਆ।
ਨਾਲ ਜ਼ਿਲ੍ਹਾ ਸੰਗਰੂਰ ਦਾ ਵੀ ਨਾਮ ਰੋਸ਼ਨ ਕੀਤਾ।
ਪਹਿਲਾਂ ਤਾਂ ਇਸ ਪਰਿਵਾਰ ਨੂੰ ਪੂਰੇ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਪਿੰਡ ਨੂੰ ਵੀ, ਸਾਰੇ ਇਲਾਕੇ ਨੂੰ, ਸੰਗਰੂਰ ਜ਼ਿਲ੍ਹੇ ਨੂੰ ਮਾਨਵ ਦੇ ਕਾਰਨ ਪੂਰਾ ਨਾਂ ਰੋਸ਼ਨ ਹੋਇਆ ਤੇ ਇਸ ਪਰਿਵਾਰ ਨਾਲ ਬਹੁਤ ਗੂੜ੍ਹੇ ਸੰਬੰਧ ਰਹੇ ਨੇ ਮੇਰੇ ਸ਼ੁਰੂ ਤੋਂ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਮਨਪ੍ਰੀਤ ਦੇ ਸਰਦਾਰ ਕੌਰ ਸਿੰਘ, ਜੋ ਕਿ ਜੁਆਇੰਟ ਰਜਿਸਟਰਾਰ ਸਹਿਕਾਰੀ ਸਭਾਵਾਂ ਤੋਂ ਰਿਟਾਇਰ ਹੋਏ ਨੇ, ਮੇਰੇ ਤਕਰੀਬਨ ਕਲਾਸਮੇਟ ਸੀਗੇ, ਕਲਾਸ ਸੀਨੀਅਰ ਸੀਗੇ। ਤਾਂ ਮਾਨਵ ਨੂੰ ਅਸੀਂ ਛੋਟੇ ਹੁੰਦੇ ਨੂੰ ਵੀ ਦੇਖਦੇ ਰਹੇ ਹਾਂ ਕਿ ਬਹੁਤ ਹੀ ਕ੍ਰੀਏਟਿਵ ਬੱਚਾ ਸੀਗਾ, ਹਮੇਸ਼ਾ ਅਲੱਗ ਰਹਿਣਾ, ਸੋਚਣਾ, ਪੜ੍ਹਨਾ, ਕਿਤਾਬਾਂ ਪੜ੍ਹਨ ਦਾ ਇੰਨਾ ਸ਼ੌਕ ਬਹੁਤ ਜ਼ਿਆਦਾ, ਤੇ ਲੱਗਦਾ ਸੀਗਾ ਵੀ ਇਹ ਬੱਚਾ ਇੱਕ ਦਿਨ ਜ਼ਰੂਰ ਪਿੰਡ ਦਾ, ਜ਼ਿਲ੍ਹੇ ਦਾ ਤੇ ਆਪਣੇ ਪੰਜਾਬ ਸਟੇਟ ਦਾ ਨਾਂ ਰੋਸ਼ਨ ਕਰੇਗਾ। ਤੇ ਸਾਡਾ ਪਿੰਡ ਤਾਂ ਇਸ ਤਰ੍ਹਾਂ ਕੱਲ੍ਹ ਟੀ ਵੀ ਦੇ ਅੱਗੇ ਬੈਠਿਆ ਸੀ, ਜਿਨ੍ਹਾਂ ਜਿਨ੍ਹਾਂ ਨੂੰ ਵੀ ਪਤਾ ਲੱਗਿਆ, ਜਿਵੇਂ ਕਿਸੇ ਨੇ ਵਿਆਹ ਦੀ ਮੂਵੀ ਦੇਖਣੀ ਹੁੰਦੀ ਆਪਦੇ ਦੀ, ਇੰਨਾ ਚਾਅ ਸੀ। ਤੇ ਮੈਨੂੰ ਤਾਂ ਵਿਸ਼ੇਸ਼ ਤੌਰ ਤੇ।